ਦੋਸਤੋ, ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਅੰਦਰ ਇੱਕ ਦੇਸੀ ਘਿਓ ਦੀ ਜੋਤ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਜਗਾਈ ਜਾਂਦੀ ਹੈ, ਜੋ ਸਾਰੀ ਰਾਤ ਨਿਰੰਤਰ ਲਟ-ਲਟ ਕਰਕੇ ਬਲਦੀ ਰਹਿੰਦੀ ਤੇ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਪਾਠ ਦੀ ਸਮਾਪਤੀ ਤੋਂ ਮਗਰੋਂ ਇਸ ਜੋਤ ਨੂੰ ਵਧਾ ਦਿੱਤਾ ਜਾਂਦਾ ਹੈ, ਭਾਵ ਕਿ ਬੁਝਾ ਦਿੱਤਾ ਜਾਂਦਾ। ਬੇਸ਼ੱਕ ਦਰਬਾਰ ਸਾਹਿਬ ਅੰਦਰ ਇੰਨੀਆਂ ਹਜ਼ਾਰਾਂ ਲਾਈਟਾਂ ਨਿਰਵਿਘਨ ਚੱਲ ਰਹੀਆਂ ਹੁੰਦੀਆਂ, ਪਰ ਫਿਰ ਵੀ ਇਸ ਜੋਤ ਦਾ ਕੀ ਕੰਮ? ਕੀ ਇਹ ਰੌਸ਼ਨੀ ਵਾਸਤੇ ਜਗਾਈ ਜਾਂਦੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈ? ਕਿਤੇ ਇਹ ਕੋਈ ਬ੍ਰਾਹਮਣਵਾਦੀ ਮਨਮਤ ਤਾਂ ਨਹੀਂ ਜੋ ਸ੍ਰੀ ਦਰਬਾਰ ਸਾਹਿਬ ਅੰਦਰ ਹੋ ਰਹੀ? ਅੱਜ ਆਪਾਂ ਗੱਲਬਾਤ ਕਰਾਂਗੇ ਇਸੇ ਸ੍ਰੀ ਦਰਬਾਰ ਸਾਹਿਬ ਅੰਦਰ ਸਦੀਆਂ ਤੋਂ ਬਲਦੀ ਆ ਰਹੀ ਜੋਤ ਦੇ ਇਤਿਹਾਸ ਬਾਰੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਜੋਤ ਦੇਸੀ ਘਿਓ ਨਾਲ ਨਹੀਂ, ਬਲਕਿ ਇਸ ਜੋਤ ਨੂੰ ਜਗਾਉਣ ਲਈ ਸ਼ਹੀਦ ਹੋਏ ਉਹਨਾਂ ਸਿੱਖਾਂ ਦੇ ਖੂਨ ਨਾਲ ਲਟ-ਲਟ ਕਰਕੇ ਬਲ ਰਹੀ ਹੈ। ਕੀ ਹੈ ਸਦੀਆਂ ਤੋਂ ਬਲਦੀ ਆ ਰਹੀ ਸ੍ਰੀ ਦਰਬਾਰ ਸਾਹਿਬ ਅੰਦਰ ਪਵਿੱਤਰ ਜੋਤ ਦਾ ਇਤਿਹਾਸ? ਆਓ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸ਼ਬਦ ਰੂਪੀ ਇਲਾਹੀ ਜੋਤ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਹਰ ਸਮੇਂ ਸ੍ਰੀ ਦਰਬਾਰ ਸਾਹਿਬ ਅੰਦਰ ਪ੍ਰਕਾਸ਼ਮਾਨ ਹੈ, ਜਿਸ ਦੀ ਗੁਰਬਾਣੀ ਦੇ ਨਾਲ ਮਨੁੱਖ ਦੇ ਮਨ ਅੰਦਰ ਛਾਇਆ ਜੁਗਾ ਜਗੰਤਰਾਂ ਦਾ ਹਨੇਰਾ ਦੂਰ ਹੁੰਦਾ। ਜਿਹੜੀ ਕੌਮ ਸ਼ਬਦ ਰੂਪੀ ਜੋਤ ਨੂੰ ਹੀ ਜੁਗੋ ਜੁਗ ਅਟੱਲ ਮੰਨਦੀ ਹੋਵੇ, ਫਿਰ ਉਸ ਕੌਮ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਅੰਦਰ ਕਿਸੇ ਹੋਰ ਜੋਤ ਨੂੰ ਜਗਾਉਣਾ ਇੱਕ ਵਾਰ ਤਾਂ ਇਹ ਸਭ ਨੂੰ ਸੋਚਣ ਵਾਸਤੇ ਮਜਬੂਰ ਕਰਦਾ ਹੈ। ਅੱਜ ਜਦੋਂ ਵੀ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹੋ ਤਾਂ ਪ੍ਰਵੇਸ਼ ਦਵਾਰ ਦੇ ਬਿਲਕੁਲ ਨਾਲ ਇੱਕ ਕੋਨੇ ਵਿੱਚ ਲੋਹੇ ਦੇ ਸਟੈਂਡ ਉੱਤੇ ਇਹ ਪਵਿੱਤਰ ਅਤੇ ਵਿਲੱਖਣ ਜੋਤ ਸੁਭਾਏਮਾਨ ਹੈ, ਜੋ ਕਿ ਇੱਕ ਪਤਲੇ ਜਾਲੀਦਾਰ ਕੱਪੜੇ ਦੇ ਨਾਲ ਹਰ ਸਮੇਂ ਢਕੀ ਰਹਿੰਦੀ ਹੈ। ਆਓ ਹੁਣ ਸ਼ੁਰੂਆਤ ਤੋਂ ਲੈ ਕੇ ਇਸ ਪਵਿੱਤਰ ਜੋਤ ਦੇ ਇਤਿਹਾਸ ਨੂੰ ਜਾਣਦੇ ਹਾਂ। ਦੋਸਤੋ, ਜਿਸ ਵੇਲੇ ਮੁਗਲ ਅਤੇ ਪਠਾਣਾਂ ਨੇ ਧਰਤੀ ਉੱਤੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਵਾਸਤੇ ਖੁੱਲ੍ਹੇਆਮ ਸਿੱਖਾਂ ਦੇ ਖਾਤਮੇ ਦੇ ਫਰਮਾਨ ਜਾਰੀ ਕੀਤੇ ਸਨ, ਜਦੋਂ ਸਿੱਖਾਂ ਨੂੰ ਲੱਭ-ਲੱਭ ਕੇ ਮਾਰਿਆ ਜਾ ਰਿਹਾ ਹੁੰਦਾ ਹੈ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾ ਰਹੇ ਸਨ, ਤਾਂ ਉਸ ਵਕਤ ਫਿਰ ਲਾਲਚ ਵਸ ਹੋ ਕੇ ਕੁਝ ਦਗੇਬਾਜ਼ ਲੋਕ ਸਿੱਖ ਕੌਮ ਦੇ ਖੂਨ ਦੇ ਪਿਆਸੇ ਹੋ ਗਏ। ਉਸ ਵਕਤ ਫਿਰ ਸਿੱਖ ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਬੀੜਾਂ ਦੇ ਵਿੱਚ ਜਾ ਵੜੇ ਤੇ ਘੋੜਿਆਂ ਦੀਆਂ ਕਾਠੀਆਂ ਹੀ ਉਹਨਾਂ ਦੇ ਨਵੇਂ ਘਰ ਬਣ ਗਈਆਂ। ਦੂਜੇ ਪਾਸੇ ਮੌਕੇ ਦੀ ਮੁਗਲ ਹਕੂਮਤ ਸਿੱਖਾਂ ਤੇ ਦੂਹਰੀ ਸੱਟ ਮਾਰਨ ਲਈ ਸਿੱਖਾਂ ਦੀ ਚੇਤਨਾ ਤੇ ਦਿਲ ਦਿਮਾਗ ਵਿੱਚੋਂ ਗੁਰੂ ਸ਼ਬਦ ਨੂੰ ਧੁੰਦਲਾ ਕਰਨ ਵਾਸਤੇ ਗੁੜ ਸ਼ਬਦ ਬੋਲਣ ਤੇ ਰੋਕ ਲਗਾ ਦਿੰਦੀ ਹੈ। ਮੁਗਲਾਂ ਦਾ ਖਿਆਲ ਸੀ ਕਿ ਸ਼ਾਇਦ ਗੁੜ ਸ਼ਬਦ ਨੂੰ ਬੋਲਦੇ ਹੋਏ ਸਿੱਖਾਂ ਨੂੰ ਕਿਤੇ ਆਪਣੇ ਗੁਰੂ ਦੀ ਯਾਦ ਨਾ ਆ ਜਾਵੇ। ਪਾਪੀਆਂ ਵੱਲੋਂ ਲੱਭ-ਲੱਭ ਕੇ ਸਿੱਖ ਬੱਚੇ, ਬਜ਼ੁਰਗ, ਔਰਤਾਂ, ਮਰਦਾਂ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਣ ਲੱਗਾ। ਇਨਾਮ ਪ੍ਰਾਪਤ ਕਰਨ ਲਈ ਸਿੱਖਾਂ ਦੇ ਸਿਰ ਵੱਢ ਕੇ ਮੁਗਲ ਹੁਕਮਰਾਨਾਂ ਸਾਹਮਣੇ ਪੇਸ਼ ਕੀਤੇ ਜਾਂਦੇ ਹੁੰਦੇ ਸਨ। ਉਸ ਵਕਤ ਜ਼ਾਲਮ ਪਾਪੀ ਇਹ ਸੋਚਦੇ ਸਨ ਕਿ ਸਿੱਖ ਕੌਮ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚੋਂ ਪਤਾ ਨਹੀਂ ਐਸੀ ਕਿਹੜੀ ਸ਼ਕਤੀ ਲੈ ਕੇ ਉਹਨਾਂ ਨੂੰ ਟੱਕਰ ਦਿੰਦੀ ਹੈ, ਇਸ ਕਰਕੇ ਇਹਨਾਂ ਸਿੱਖਾਂ ਨੂੰ ਇਸ ਹਿਸਾਬ ਦੇ ਨਾਲ ਖਤਮ ਕਰੋ ਕਿ ਨਾ ਤਾਂ ਇਹਨਾਂ ਦਾ ਕੋਈ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਵਾਲਾ ਬਚੇ ਤੇ ਨਾ ਹੀ ਇਹਨਾਂ ਦਾ ਕੋਈ ਹਰਿਮੰਦਰ ਸਾਹਿਬ ਅੰਦਰ ਦੀਵਾ ਜਗਾਉਣ ਵਾਲਾ ਬਚੇ। ਜਦੋਂ ਧਰਤੀ ਉੱਤੋਂ ਸਿੱਖ ਮੁੱਕ ਜਾਣਗੇ ਤਾਂ ਆਪਣੇ ਆਪ ਹੀ ਹਰਿਮੰਦਰ ਸਾਹਿਬ ਅਤੇ ਪਵਿੱਤਰ ਸਰੋਵਰ ਦੀ ਮਹਾਨਤਾ ਦੁਨੀਆ ਦੇ ਵਿੱਚੋਂ ਖਤਮ ਹੋ ਜਾਵੇਗੀ। ਪਰ ਇੱਧਰ ਇੰਨੇ ਭਿਆਨਕ ਅਤੇ ਮਾਰੂ ਹਾਲਾਤਾਂ ਦਾ ਸਾਹਮਣਾ ਕਰਦੇ ਹੋਏ ਹਰ ਵਕਤ ਆਪਣੀ ਜਾਨ ਤਲੀ ਤੇ ਧਰ ਕੇ ਸਿੰਘ ਸੂਰਮੇ ਇੰਨੇ ਸਖਤ ਪਹਿਰੇ ਹੋਣ ਦੇ ਬਾਵਜੂਦ ਮੁਗਲਾਂ ਦੀ ਅੜੀ ਭੰਨਣ ਲਈ ਹਰ ਰਾਤ ਸ੍ਰੀ ਦਰਬਾਰ ਸਾਹਿਬ ਅੰਦਰ ਦੀਵਾ ਜਗਾ ਕੇ ਆਉਂਦੇ ਸਨ, ਕਿਉਂਕਿ ਉਸ ਵਕਤ ਸ੍ਰੀ ਦਰਬਾਰ ਸਾਹਿਬ ਅੰਦਰ ਜਗ ਰਿਹਾ ਦੀਵਾ ਸਿੱਖ ਕੌਮ ਦੇ ਦੁਨੀਆ ਉੱਤੇ ਬਚੇ ਹੋਣ ਦਾ ਸਬੂਤ ਬਣ ਗਿਆ ਸੀ। ਸਿੱਖ ਕੌਮ ਦੀ ਹੋਂਦ, ਮੁਗਲਾਂ ਦਾ ਹੱਠ ਅਤੇ ਸਿੱਖਾਂ ਨੂੰ ਖਤਮ ਕਰਨ ਦਾ ਮੁਗਲਾਂ ਦਾ ਜਨੂੰਨ ਉਸ ਵਕਤ ਸਿਰਫ ਤੇ ਸਿਰਫ ਸ੍ਰੀ ਦਰਬਾਰ ਸਾਹਿਬ ਅੰਦਰ ਜਗਦੇ ਇੱਕ ਦੀਵੇ ਉੱਤੇ ਟਿਕਿਆ ਹੋਇਆ ਸੀ। ਦੁਸ਼ਮਣ ਹਰ ਰਾਤ ਸੋਚਦਾ ਕਿ ਅੱਜ ਹਰਿਮੰਦਰ ਸਾਹਿਬ ਕਿਤੇ ਹਨੇਰੇ ਵਿੱਚ ਗੁੰਮ ਹੋ ਕੇ ਰਹਿ ਜਾਵੇਗਾ, ਪਰ ਇੱਧਰ ਸਿੱਖ ਚੜ੍ਹਦੇ ਸੂਰਜ ਨਾਲ ਇਹ ਸੋਚ ਲੈਂਦੇ ਸਨ ਕਿ ਸਾਨੂੰ ਮਰਨਾ ਤਾਂ ਮਨਜ਼ੂਰ ਹੈ, ਪਰ ਪਹਿਲਾਂ ਸ੍ਰੀ ਦਰਬਾਰ ਸਾਹਿਬ ਅੰਦਰ ਦੀਵਾ ਜਗਾ ਕੇ ਫੇਰ ਅਸੀਂ ਮਰਾਂਗੇ। ਇਹ ਸੰਘਰਸ਼ ਬਹੁਤ ਲੰਮੇ ਸਮੇਂ ਤੱਕ ਚੱਲਦਾ ਰਿਹਾ। ਹਰ ਰੋਜ਼ ਅਣਖੀ ਸਿੰਘ ਸੂਰਮੇ ਟਿਕੀ ਰਾਤ ਹਨੇਰੇ ਵਿੱਚ ਆਉਂਦੇ ਤੇ ਦੀਵੇ ਨੂੰ ਆਪਣੀਆਂ ਦਸਤਾਰਾਂ ਵਿੱਚ ਲੁਕੋ ਕੇ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਜਾਂਦੇ। ਪਹਿਲਾਂ ਉਹ ਬਿਨਾਂ ਕੋਈ ਖੜਾਕ ਕੀਤਿਆਂ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਟੁੱਬੀ ਲਾ ਕੇ ਅਰਦਾਸ ਕਰਦੇ ਤੇ ਫਿਰ ਸਿੱਖ ਕੌਮ ਦੀ ਅਣਖ ਦਾ ਪ੍ਰਤੀਕ ਬਣ ਚੁੱਕਾ ਦੀਵਾ ਸ੍ਰੀ ਦਰਬਾਰ ਸਾਹਿਬ ਅੰਦਰ ਜਗਾ ਕੇ ਇਹ ਸਿੰਘ ਸੂਰਮੇ ਹਨੇਰੇ ਵਿੱਚ ਕਿਤੇ ਅਲੋਪ ਹੋ ਜਾਂਦੇ। ਦਰਬਾਰ ਸਾਹਿਬ ਅੰਦਰ ਚਾਨਣ ਦੀ ਲਕੀਰਾਂ ਦੇਖ ਕੇ ਦੁਸ਼ਮਣ ਹਰ ਰਾਤ ਵਾਂਗ ਲਾਲ ਪੀਲਾ ਹੋ ਕੇ ਬਸ ਦੰਦੀਆਂ ਪੀਹਣ ਜੋਗਾ ਹੀ ਰਹਿ ਜਾਂਦਾ। ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸ਼ਹੀਦ ਭਾਈ ਮਣੀ ਸਿੰਘ ਦੇ ਨੇੜਲੇ ਸਾਥੀ ਭਾਈ ਦਰਸ਼ਨ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਹਰ ਕੌਰ ਜੀ, ਉਹਨਾਂ ਦੀ ਜਵਾਨ ਧੀ ਬੀਬੀ ਗੁਣਵੰਤੀ ਸਮੇਤ ਅਨੇਕਾਂ ਹੀ ਉਹਨਾਂ ਦੇ ਨੇੜਲੇ ਸਕੇ ਸੰਬੰਧੀਆਂ ਨੇ ਵਾਰੀ-ਵਾਰੀ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਸ੍ਰੀ ਹਰਿਮੰਦਰ ਸਾਹਿਬ ਅੰਦਰ ਪਵਿੱਤਰ ਜੋਤ ਨੂੰ ਹਮੇਸ਼ਾ ਜਗਦੀ ਰੱਖਿਆ ਏ। ਸਿੱਖ ਕੌਮ ਦੀਆਂ ਹੋਰ ਅਨੇਕਾਂ ਬਹਾਦਰ ਬੀਬੀਆਂ ਨੇ ਸ੍ਰੀ ਦਰਬਾਰ ਸਾਹਿਬ ਦੀ ਜੋਤ ਜਗਦੀ ਰੱਖਣ ਲਈ ਬੜੇ ਹੀ ਭਿਆਨਕ ਹਾਲਾਤਾਂ ਵਿੱਚ, ਇੱਥੋਂ ਤੱਕ ਕਿ ਮੁਸਲਮਾਨੀ ਲਿਬਾਸ ਵਿੱਚ ਬੁਰਕੇ ਪਹਿਨ ਕੇ ਇਹ ਖਤਰਿਆਂ ਭਰੀ ਸੇਵਾ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਨਿਭਾਈ ਸੀ। ਉਸ ਵਕਤ ਸ੍ਰੀ ਦਰਬਾਰ ਸਾਹਿਬ ਅੰਦਰ ਜਗਦੀ ਇਹ ਮੱਧਮ ਜਿਹੀ ਜੋਤ ਸਿੱਖ ਕੌਮ ਵਿੱਚ ਇੱਕ ਲਾਟ ਬਣ ਕੇ ਉੱਭਰਦੀ ਹੁੰਦੀ ਸੀ। ਇਤਿਹਾਸ ਦੇ ਪੰਨੇ ਗਵਾਹੀ ਭਰਦੇ ਹਨ ਕਿ ਜ਼ਾਲਮਾਂ ਨੇ ਹਰ ਹੀਲਾ ਵਰਤ ਕੇ ਵੇਖ ਲਿਆ, ਪਰ ਉਹ ਸਿੰਘ ਸੂਰਮੇ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਸਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਦੀਵਾ ਬੁਝਾ ਕੇ ਸ਼੍ਰੀ ਦਰਬਾਰ ਸਾਹਿਬ ਅੰਦਰ ਜਾ ਕੇ ਹਰ ਰਾਤ ਇਸ ਜੋਤ ਨੂੰ ਆਪਣੇ ਲਹੂ ਦੇ ਨਾਲ ਜਗਾ ਕੇ ਰੱਖਿਆ। ਸਾਡੇ ਕੋਲ ਅੱਜ ਗਿਣਤੀ ਮੌਜੂਦ ਨਹੀਂ ਜਿਨ੍ਹਾਂ ਸਿੰਘ ਸੂਰਮਿਆਂ ਬਹਾਦਰ ਬੀਬੀਆਂ ਨੇ ਆਪਣੀ ਜਾਨ ਕੁਰਬਾਨ ਕਰਕੇ ਸਿਰਫ ਕੁਝ ਪਲਾਂ ਲਈ ਹੀ ਸ਼੍ਰੀ ਦਰਬਾਰ ਸਾਹਿਬ ਅੰਦਰ ਇਸ ਜਗਦੀ ਇਲਾਹੀ ਜੋਤ ਦਾ ਝਲਕਾਰਾ ਮਾਣਿਆ। ਪਰ ਦੂਜੇ ਪਾਸੇ ਰੱਬ ਦੇ ਘਰ ਦਾ ਨਿਆਂ ਦੇਖੋ, ਸ਼੍ਰੀ ਦਰਬਾਰ ਸਾਹਿਬ ਅੰਦਰ ਜੋਤ ਬੁਝਾਉਣ ਵਾਲੇ ਜ਼ਾਲਮਾਂ ਦੇ ਖਾਨਦਾਨ, ਉਹਨਾਂ ਦੀਆਂ ਕੁੱਲਾਂ ਪੀੜ੍ਹੀਆਂ ਨਾਸ ਹੋ ਗਈਆਂ। ਕੋਈ ਉਹਨਾਂ ਦੀ ਕਬਰਾਂ ਤੇ ਦੀਵੇ ਜਗਾਉਣ ਵਾਲਾ ਨਹੀਂ ਬਚਿਆ। ਅੱਜ ਉਹਨਾਂ ਵੱਡੇ ਵੱਡੇ ਮੁਗਲ ਬਾਦਸ਼ਾਹਾਂ ਦੀਆਂ ਕਬਰਾਂ ਵੀਰਾਨ ਪਈਆਂ ਹਨ, ਪਰ ਇੱਧਰ ਸ਼੍ਰੀ ਦਰਬਾਰ ਸਾਹਿਬ ਦੀ ਮਹਿਮਾ ਅੱਜ ਪੂਰੀ ਦੁਨੀਆ ਉੱਤੇ ਫੈਲ ਗਈ ਹੈ। ਅੱਜ ਪੂਰੀ ਦੁਨੀਆ ਵਿੱਚੋਂ ਹਰ ਰੋਜ਼ ਲੱਖਾਂ ਲੋਕ ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਹਨ ਤੇ ਜਿਨ੍ਹਾਂ ਨੂੰ ਦਰਸ਼ਨ ਕਰਕੇ ਉਹਨਾਂ ਦੇ ਬੁਝੇ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਅੱਜ ਸ਼੍ਰੀ ਦਰਬਾਰ ਸਾਹਿਬ ਅੰਦਰ ਜਗਦੀ ਜੋਤ ਇਕੱਲੇ ਦੇਸੀ ਘਿਓ ਨਾਲ ਨਹੀਂ ਜਗ ਰਹੀ, ਬਲਕਿ ਕੌਮ ਦੇ ਉਹਨਾਂ ਸ਼ਹੀਦਾਂ ਦੇ ਖੂਨ ਨਾਲ ਜਗ ਰਹੀ ਹੈ, ਜਿਨ੍ਹਾਂ ਨੇ ਆਪਣਾ ਆਪ, ਆਪਣਾ ਪਰਿਵਾਰ, ਆਪਣਾ ਸਾਰਾ ਕੁਝ ਕੁਰਬਾਨ ਤਾਂ ਕਰ ਦਿੱਤਾ, ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਅੰਦਰ ਇੱਕ ਰਾਤ ਵੀ ਹਨੇਰਾ ਨਹੀਂ ਸੀ ਹੋਣ ਦਿੱਤਾ। ਅਜਿਹੀ ਕੋਈ ਵੀ ਰਾਤ ਨਹੀਂ ਆਈ ਹੋਣੀ ਜਿਸ ਰਾਤ ਸ੍ਰੀ ਦਰਬਾਰ ਸਾਹਿਬ ਅੰਦਰ ਬਿਲਕੁਲ ਹਨੇਰਾ ਹੋਵੇ ਤੇ ਕੋਈ ਸਿੱਖ ਉੱਥੇ ਦੀਵਾ ਜਗਾਉਣ ਨਾ ਪਹੁੰਚਿਆ ਹੋਵੇ, ਬੇਸ਼ੱਕ ਆਪਣੀ ਉਸ ਨੂੰ ਜਾਨ ਹੀ ਕਿਉਂ ਨਾ ਗਵਾਉਣੀ ਪਈ ਹੋਵੇ। ਸੋ ਦੋਸਤੋ, ਇਹ ਸੀ ਸ੍ਰੀ ਦਰਬਾਰ ਸਾਹਿਬ ਅੰਦਰ ਸਦੀਆਂ ਤੋਂ ਦੇਸੀ ਘਿਓ ਨਾਲ ਨਹੀਂ ਬਲਕਿ ਸਿੱਖਾਂ ਦੇ ਖੂਨ ਨਾਲ ਲਟ-ਲਟ ਕਰਕੇ ਬਲਦੀ ਪਵਿੱਤਰ ਜੋਤ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।